ਕੱਲ ਦੇਰ ਰਾਤ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਜਵਾਹਰ ਮਾਰਕੀਟ ਮਾਰਗ ਤੇ ਹੋਏ ਸੜਕ ਹਾਦਸੇ ਵਿੱਚ ਪਤਨੀ ਦੀ ਮੌਤ ਹੋ ਗਈ ਸੀ ਤੇ ਪਤੀ ਗੰਭੀਰ ਰੂਪ ਤੇ ਜ਼ਖਮੀ ਹੋ ਗਿਆ ਸੀ, ਜਿਸ ਨੂੰ ਜੇਰੇ ਇਲਾਜ ਲਈ ਚੰਡੀਗੜ੍ਹ ਰੈਫਰ ਕੀਤਾ ਗਿਆ ਸੀ। ਜਿਸ ਨੂੰ ਲੈ ਕੇ ਇਲਾਕਾ ਵਾਸੀਆਂ 'ਚ ਭਾਰੀ ਰੋਸ ਸੀ ਤੇ ਉਹਨਾਂ ਨੇ ਪੁਲਿਸ ਵਿਭਾਗ ਤੋਂ ਮੰਗ ਕੀਤੀ ਸੀ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਵਾਹਨਾਂ ਦੇ ਖਿਲਾਫ ਸਖਤੀ ਕੀਤੀ ਜਾਵੇ। ਜਿਸ ਨੂੰ ਦੇਖਦੇ ਹੋਏ ਡੀਐਸਪੀ ਕੁਲਵੀਰ ਸਿੰਘ ਸੰਧੂ ਠੱਕਰ ਦੇ ਆਦੇਸ਼ ਅਨੁਸਾਰ ਪੁਲਿਸ ਨੇ ਨੰਗਲ ਚੁੰਗੀ ਤੇ ਨਾਕਾ ਲਗਾ ਕੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਵਾਹਨ ਚਾਲਕਾਂ ਤੇ ਸਿਕੰਜਾ ਕੱਸਿਆ। ਥਾਣਾ ਮੁਖੀ ਰਾਹੂਲ ਸ਼ਰਮਾ ਨੇ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਵਾਹਨਾਂ ਦੇ ਖਿਲਾਫ ਸਖਤੀ ਕੀਤੀ ਗਈ ਹੈ ਤੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਹਿਮਾਚਲ ਵੱਲੋਂ ਤੇਜ਼ ਰਫ਼ਤਾਰ ਆਉਣ ਵਾਲੀਆਂ ਬੱਸਾਂ ਨੂੰ ਇਸ ਸੰਬੰਧੀ ਜਾਣੂ ਕਰਵਾਇਆ ਜਾ ਰਿਹਾ ਹੈ ਤੇ ਫਿਰ ਉਹਨਾਂ ਦੇ ਖਿਲਾਫ ਸਿਕੰਜਾ ਵੀ ਕੱਸਿਆ ਜਾਵੇਗਾ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਤੇਜ਼ ਰਫ਼ਤਾਰ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਵਾਹਨਾਂ ਦੇ ਖਿਲਾਫ ਕੜਾ ਰੁਖ ਬਣਾ ਕੇ ਰੱਖਦੀ ਹੈ ਜਾਂ ਇਹ ਨਾਕਾਬੰਦੀ ਖਾਨਾ ਪੂਰਤੀ ਹੀ ਬਣ ਕੇ ਰਹਿ ਜਾਂਦੀ ਹੈ। ਵੇਖੋ ਪੂਰੀ ਰਿਪੋਰਟ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਉਹ ਜਦੋਂ ਕੋਈ ਪ੍ਰਸ਼ਾਸਨ ਚੰਗਾ ਕੰਮ ਕਰਦਾ ਤਾਂ ਉਹਦੀ ਪਿੱਠ ਥਪਾਣੀ ਚਾਹੀਦੀ। ਬੜੀ ਚੰਗੀ ਗੱਲ ਹੈ ਕਿ ਪ੍ਰਸ਼ਾਸਨ ਨੇ ਸ਼ੁਰੂਆਤ ਕੀਤੀ, ਪਰ ਬੜੀ ਦੇਰ ਨਾਲ ਸ਼ੁਰੂਆਤ ਕੀਤੀ। ਅਸੀਂ ਬਹੁਤ ਅਨਮੋਲ ਜ਼ਿੰਦਗੀਆਂ ਨੂੰ ਗਵਾ ਚੁੱਕੇ, ਪਰ ਇਹ ਹੈ ਕਿ ਅੱਜ ਇਹ ਦਿਖਾਵੇ ਲਈ ਨਾਕਾ ਨਾ ਰਵੇ। ਆਉਣ ਵਾਲੇ ਸਮੇਂ ਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਮੈਂ ਲੋਕਲ ਪ੍ਰਸ਼ਾਸਨ ਨੂੰ ਇਸ ਲਈ ਨਹੀਂ ਕਹਿੰਦਾ, ਕੱਲ ਵੀ ਕਿਹਾ ਸੀ ਕਿ ਕੇਵਲ ਢਾਈ ਲੱਖ ਦੀ ਆਬਾਦੀ ਨੂੰ ਸਾਂਭਣ ਲਈ ਸੋਲਾਂ ਪੁਲਿਸ ਵਾਲੇ ਆ ਇੱਥੇ, ਜਿਨ੍ਹਾਂ 'ਚ ਅਫਸਰ ਸਾਹਿਬਾਨ ਵੀ ਆ, ਮੁਲਾਜ਼ਮ ਸਾਹਿਬਾਨ ਵੀ ਆ। ਥਾਣਿਆਂ ਦੇ ਵਿੱਚ ਪੁਲਿਸ ਦੀ ਗਿਣਤੀ ਨੂੰ ਵਧਾਇਆ ਜਾਵੇ ਤੇ ਇਸ ਰੋਡ ਤੇ ਕੈਮਰੇ ਲਾਏ ਜਾਣ ਤਰਜ਼ ਤੇ, ਜਿਵੇਂ ਸਪੀਡ ਕੰਟਰੋਲ ਕਰਨ ਲਈ ਘੱਟੋ ਘੱਟ ਮਹਿਤਪੁਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ। ਅੱਜ ਦੇ ਜਿਹੜੇ ਪੁਲਿਸ ਦੀ ਜਿਹੜਾ ਇਹ ਸਟੈਪ ਹੈ, ਅਸੀਂ ਇਹਦੀ ਸਰਾਹਨਾ ਕਰਦੇ, ਪਰ ਇਹ ਸਟੈਪ ਕਾਗਜ਼ਾਂ 'ਚ ਨਾ ਰਹਿ ਜਾਵੇ, ਕਿਤੇ ਅੱਜ ਕੱਲ ਦੀ ਤਾਜ਼ੀ ਘਟਨਾ ਹੋਈ ਹੋਈ ਉਹ ਤੋਂ ਬਾਅਦ ਖਤਮ ਹੋ ਜਾਵੇ। ਇਹ ਜਿਹਾ ਜਿਹਾ ਸਟੈਪ ਇੱਥੇ ਆ, ਇਸ ਵੀਹ ਪੱਚੀ ਕਿਲੋਮੀਟਰ ਦੇ ਸਟ੍ਰੈਚ ਤੇ ਰੋਡ ਤੇ ਕੈਮਰੇ ਲੱਗਣੇ ਚਾਹੀਦੇ, ਪੁਲਿਸ ਦੀ ਚੈਕਿੰਗ ਹੋਣੀ ਚਾਹੀਦੀ, ਜਿਹੜੇ ਦੋਸ਼ੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਪਰ ਫਿਰ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੰਗਲ ਵਾਸੀ ਇਕੱਠੇ ਹੋ ਕੇ ਇਹਦਾ ਸੰਘਰਸ਼ ਕਰਨਗੇ। ਸੰਘਰਸ਼ ਪੀਸਫੁਲ ਹੋਏਗਾ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਉਹਦੇ ਵਿੱਚ ਸ਼ਾਮਲ ਹੋਣਗੇ। ਸਾਡੀ ਮੰਗ ਹੈ ਵੀ ਜਦ ਤੱਕ N H A I road ਨਹੀਂ ਬਣਾ ਦਿੰਦੀ, ਇਹਨੂੰ ਫੋਰ ਲੇਨ ਨਹੀਂ ਕਰ ਦਿੰਦੀ, ਉਦੋਂ ਤੱਕ ਘੱਟੋ ਘੱਟ ਚਾਰ ਜਾਂ ਪੰਜ ਥਾਂ ਤੇ ਮਹਿਤਪੁਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਸਪੀਡ ਵਾਲੇ ਕੈਮਰੇ ਲਾਏ ਜਾਣ, ਜਿਨ੍ਹਾਂ ਨੂੰ ਦੇਖ ਕੇ ਲੋਕ ਆਪਣੀ ਸਪੀਡ ਤੇ ਚੱਲਣ ਤੇ ਸਾਡੀਆਂ ਕੀਮਤੀ ਜਾਨਾਂ ਬਚਣ। ਪਰ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਜਿੱਥੇ ਪ੍ਰਸ਼ਾਸਨ ਦੀ ਲੋੜ ਹੈ, ਉੱਥੇ ਸਾਨੂੰ ਵੀ ਟ੍ਰੈਫਿਕ ਨਿਯਮਾਂ ਦੀ ਪਾਲਣ ਕਰਨ ਦੀ ਲੋੜ ਹੈ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਤੁਹਾਡਾ ਸਹਿਯੋਗ ਮੰਗਾਂਗੇ। ਇਕੱਠੇ ਹੋ ਕੇ ਕੋਈ ਵੀ ਰਾਜਨੀਤਿਕ ਪਾਰਟੀ ਹੈ, ਉਹ ਸਾ- ਸਾਨੂੰ ਕੋਈ ਅੱਗੇ ਲੱਗ ਕੇ ਲੀਡ ਕਰਨਾ ਚਾਹੁੰਦਾ, ਅਸੀਂ ਉਹਦੇ ਪਿੱਛੇ ਲੱਗ ਕੇ ਵੀ ਚੱਲਣ ਨੂੰ ਤਿਆਰ ਹੈ ਜਾਂ ਇਕੱਠੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਨੂੰ ਤਿਆਰ ਹੈ। ਸਾਡਾ ਸਾਥ ਦਿਓ ਤਾਂ ਜੋ ਕੀਮਤੀ ਜਾਨਾਂ ਬਚ ਸਕਣ ਤੇ ਰਾਜਨੀਤੀ ਕਰਨ ਦੇ ਨਾਲੋਂ ਅਸੀਂ ਆਪਣੇ ਜਿਹੜਾ ਸਮਾਜਿਕ ਹਿੱਤ ਹੈ, ਉਹਦੀ ਪੂਰਤੀ ਕਰੀਏ।
ਤੁਹਾਡਾ
ਸਾਡੀ ਇੱਕ ਸਾਲ ਪਹਿਲਾਂ ਇਹੀ ਮੰਗ ਸੀ, ਇਸ ਰੋਡ ਤੇ ਬੈਰੀਕੇਟਿੰਗ ਹੋਵੇ, ਸਪੀਡ ਲਿਮਟਿਡ ਹੋਵੇ। ਅਸੀਂ ਕਈ ਵਾਰ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਕਿ ਜਿਹੜਾ ਨੈਸ਼ਨਲ ਹਾਈਵੇ ਰੋਡ ਹੈ, ਇਹ ਮਹਿਤਪੁਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ, ਇੱਥੇ ਤਕਰੀਬਨ ਰੂਟੀਨ 'ਚ ਕੋਈ ਨਾ ਕੋਈ ਘਟਨਾ ਵਾਪਰਦੀ। ਕਈ ਨੌਜਵਾਨ, ਕਈ ਦੰਪਤੀ ਪਰਿਵਾਰ ਇਸ ਰੋਡ ਤੇ ਜਿਹੜੇ ਆਪਣੀ ਜਾਨ ਤੋਂ ਹੱਥ ਧੋ ਚੁੱਕੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਸੀ ਵੀ ਇਹ ਜਿਹੜਾ ਰੋਡ ਉੱਪਰ ਸਪੀਡ ਲਿਮਟਿਡ ਜਿਹੜੀ ਕੀਤੀ ਜਾਵੇ। ਸੋ ਸਾਡੀ ਜਿਹੜੀ ਅੱਜ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੰਗਲ ਨੇ ਇਹ ਮੰਗ ਨੂੰ ਮੁੱਖ ਰੱਖਦੇ ਹੋਏ ਅੱਜ ਬੈਰੀਕੇਡਿੰਗ ਤਾਂ ਕੀਤੀ ਹੈ, ਬਾਕੀ ਸਪੀਡ ਬਾਰੇ ਇਹਨਾਂ ਨੂੰ ਮਲਟੀਮੀਟਰ ਜਿਹੜੇ ਹੁੰਦੇ ਉਹ ਲਾ ਕੇ ਬਣਦੇ ਚਲਾਨ ਕਰਨ ਤਾਂ ਜੋ ਲੋਕਾਂ ਨੂੰ ਰਾਹਤ ਮਿਲੇ।
ਕੱਲ ਰਾਤ ਇੱਕ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਇੱਕ ਟਰੱਕ ਨਾਲ ਜਿਹੜੀ ਹੈਗੀ ਸਿਲੰਡਰ ਦਾ ਭਰਿਆ ਟਰੱਕ ਸੀ, ਇੱਕ ਡੈਥ ਹੋ ਗਈ ਸੀ ਜੀ। ਹਸਬੈਂਡ ਪੀਜੀਆਈ ਐਡਮਿਟ ਹੋ ਗਿਆ ਸੀ, ਲੇਡੀ ਜਿਹੜੀ ਡੈਥ ਹੋ ਗਈ ਸੀ ਜੀ। ਤੇ ਇਹ ਲੋਕਾਂ ਦੀ ਡਿਮਾਂਡ ਸੀ ਕਿ ਜਿਹੜੇ ਹੈਗੇ ਇੱਥੇ ਆਪਾਂ ਬੈਰੀਕੇਡਿੰਗ ਕਰਿਆ ਕਰੀਏ। ਆਪਾਂ ਇਹ ਹੁਣ ਮਤਲਬ ਫੈਸਲਾ ਲਿਆ ਹੈ ਕਿ ਜਿਹੜੇ ਆਪਾਂ ਸਵੇਰ ਦੇ ਟਾਈਮ ਇੱਥੇ ਬੈਰੀਕੇਡ ਜ਼ਰੂਰ ਕਰਾਂਗੇ, ਰਾਤ ਨੂੰ ਆਪਾਂ ਸਾਈਡ ਕਰਦਿਆ ਕਰਾਂਗੇ, ਕਿਉਂਕਿ ਧੁੰਦ ਦੇ ਦਿਨ ਹੋ ਜਾਂਦੇ ਨੇ। ਤੇ ਆਪਾਂ ਜਿਹੜੇ ਇੱਥੇ ਚਲਾਨ ਵੀ ਜਿਹੜੇ ਵੱਧ ਤੋਂ ਵੱਧ ਕੀਤਾ ਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਹੈਲਮਟ ਦਾ ਯੂਜ਼ ਕਰੋ, ਕਿਉਂਕਿ ਅਗਰ ਹੈਲਮਟ ਦੀ ਬੰਦਾ ਯੂਜ਼ ਕਰਦਾ ਹੈ ਤਾਂ ਇੰਜਰੀ ਵੀ ਬਚਾਅ ਹੋ ਜਾਂਦਾ ਤੇ ਜਿਹੜੀ ਲਾਈਫ ਹੈ ਉਹ ਵੀ ਸਾਡੀ ਮਤਲਬ ਬਚ ਸਕਦੀ ਹੈ ਜੀ। ਤੇ ਆਪਾਂ ਹੁਣ ਰੂਟੀਨ ਦੇ ਵਿੱਚ ਰੈਗੂਲਰ ਤੌਰ ਤੇ ਇੱਥੇ, ਇਹ ਵੈਸੇ ਨਾਕਾ ਸਾਡਾ ਅੱਗੇ ਲੱਗਦਾ ਸੀ, ਇਹ ਜਿਹੜਾ ਪੁਆਇੰਟ ਹੈ ਸੈਂਸਿਟਿਵ ਹੈ, ਚੁੰਗੀ ਮੋੜ ਕੀ ਕਹਿੰਦੇ ਆ ਇਹਨੂੰ, ਤੇ ਇੱਥੇ ਹੁਣ ਅਸੀਂ ਰੂਟੀਨ ਦੇ ਵਿੱਚ ਜਿਹੜੇ ਨਾਕਾ ਲਾਇਆ ਕਰਾਂਗੇ। ਸਪੀਡ ਦੇ ਵੀ ਕੀਤੇ ਜਾਣਗੇ ਜੀ। ਅੱਜ ਅਸੀਂ ਜਿਹੜੀਆਂ ਹਿਮਾਚਲ ਦੀਆਂ ਬੱਸਸ ਆਉਂਦੀਆਂ, ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਜੀ।